ਮੈਂ ਸਮਝਦਾ ਕਿ ਜਿੱਥੇ ਇਸ ਤੋਂ ਪਹਿਲਾਂ ਹੀ ਸ਼੍ਰੀ ਸੰਜੀਵ ਅਰੋੜਾ ਜੀ ਦੀ ਪੋਜੀਸ਼ਨ, ਆਮ ਆਦਮੀ ਪਾਰਟੀ ਦੀ ਪੋਜੀਸ਼ਨ ਇੱਕ ਪਾਸੜ ਹੋਈ ਪਈ ਹੈ, ਜਿੱਤ ਦੀ ਕਗਾਰ ਦੇ ਉੱਪਰ ਖੜੀ ਹੈ, ਉੱਥੇ ਇਹੋ ਜਿਹੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਦੋਂ ਨੌਜਵਾਨ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਪਰਿਵਾਰ ਦਾ ਹਿੱਸਾ ਬਣਦੇ ਨੇ ਤੇ ਉਹ ਪੋਜੀਸ਼ਨ ਹੋਰ ਮਜ਼ਬੂਤ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਲੁਧਿਆਣਾ ਦੇ ਸਾਰੇ ਮੀਡੀਆ ਕਰਮੀਆਂ ਦਾ ਅੱਜ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈ ਦੇ ਵਿੱਚੋਂ ਸਾਰਿਆਂ ਨੂੰ welcome, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਸਾਡੇ ਸਾਰੇ ਹੀ ਕੈਬਨਿਟ ਦੇ ਸਾਥੀ, ਕੈਬਨਿਟ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਮੁੱਚੀ ਲੀਡਰਸ਼ਿਪ, ਐਮਪੀ ਸਾਹਿਬ ਔਰ ਸਾਡੇ ਚੇਅਰਮੈਨ, ਸਾਡੇ ਆਫਿਸ ਬੀਅਰਰਸ ਸਾਰੇ ਹੀ ਇੱਥੇ ਮੌਜੂਦ ਨੇ। ਸਾਰਿਆਂ ਦਾ welcome ਔਰ ਸਭ ਤੋਂ ਵੱਡਾ welcome ਕਿ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਨੈਸ਼ਨਲ ਲੈਵਲ ਦੇ ਕ੍ਰਿਕਟ ਪਲੇਅਰ ਔਰ ਜੋ ਕਿ ਬਹੁਤ ਵੱਡੀ ਐਨਜੀਓ ਲੁਧਿਆਣਾ ਦੇ ਵਿੱਚ ਚਲਾਉਂਦੇ ਨੇ, ਜਿਹਦੇ ਨਾਲ ਹਜ਼ਾਰਾਂ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ ਸੋਸ਼ਲ ਸਰਵਿਸ ਦੇ ਵਿੱਚ, ਮੇਰੇ ਵੀਰ ਬਰਿੰਦਰ ਪ੍ਰਤਾਪ ਜੀ, ਉਹਨਾਂ ਦੀ ਸਾਰੀ ਫੈਮਿਲੀ ਔਰ ਸਰਦਾਰ ਰਾਜਪਾਲ ਸਿੰਘ ਜੀ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਸੋਸ਼ਲ ਔਰ ਪੋਲੀਟੀਕਲੀ ਐਕਟਿਵ ਨੇ, ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅੱਜ ਉਹ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਨੂੰ ਹੋਰ ਮਜ਼ਬੂਤ ਕਰ ਰਹੇ ਨੇ ਔਰ ਲੁਧਿਆਣਾ ਵੈਸਟ ਦੇ ਲੋਕਾਂ ਦੀ ਸੇਵਾ ਕਰਨ ਦਾ ਤਹੱਈਆ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਉਹ ਮਿਲ ਕੇ ਕਰ ਰਹੇ ਨੇ। ਮੈਂ ਸਮਝਦਾ ਕਿ ਜਿੱਥੇ ਇਸ ਤੋਂ ਪਹਿਲਾਂ ਹੀ ਸ਼੍ਰੀ ਸੰਜੀਵ ਅਰੋੜਾ ਜੀ ਦੀ ਪੋਜੀਸ਼ਨ, ਆਮ ਆਦਮੀ ਪਾਰਟੀ ਦੀ ਪੋਜੀਸ਼ਨ ਇੱਕ ਪਾਸੜ ਹੋਈ ਪਈ ਹੈ, ਜਿੱਤ ਦੀ ਕਗਾਰ ਦੇ ਉੱਪਰ ਖੜੀ ਹੈ, ਉੱਥੇ ਇਹੋ ਜਿਹੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਦੋਂ ਨੌਜਵਾਨ ਸਾਥੀ, ਲੋਕਾਂ ਦੇ ਨਾਲ ਜੁੜੇ ਹੋਏ ਸਾਥੀ ਪਰਿਵਾਰ ਦਾ ਹਿੱਸਾ ਬਣਦੇ ਨੇ ਤੇ ਉਹ ਪੋਜੀਸ਼ਨ ਹੋਰ ਮਜ਼ਬੂਤ ਹੋ ਜਾਂਦੀ ਹੈ। ਸੋ ਅੱਜ ਜੋ ਇਹ ਦੌਰ ਚੱਲਿਆ ਜੁਆਇਨਿੰਗਸ ਦਾ, ਨਵੇਂ-ਨਵੇਂ ਲੋਕ ਪੋਲੀਟੀਕਲ, ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਜਦੋਂ ਆਪ ਮੁਹਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਤੋਂ, ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਜਦੋਂ ਪਰਿਵਾਰ ਦੇ ਵਿੱਚ, ਪਾਰਟੀ ਦੇ ਵਿੱਚ ਸ਼ਾਮਲ ਹੋਣ, ਤੇ ਉਹ ਇੱਕ ਬੜਾ ਸਪਸ਼ਟ ਸੁਨੇਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਤੇ ਜਲੰਧਰ ਵੈਸਟ ਹੈ ਜਿਹੜਾ ਉਹ ਜਿੱਤਣ ਜਾ ਰਹੀ ਹੈ। ਸੋ ਅੱਜ ਲੁਧਿਆਣਾ ਵੈਸਟ ਜਿੱਤਣ ਜਾ ਰਿਹਾ ਜਲੰਧਰ ਵੈਸਟ ਨਾਲੋਂ ਵੀ ਵੱਡੇ ਮਾਰਜਨ ਦੇ ਉੱਪਰ। ਉੱਥੇ ਅਸੀਂ ਸੈਂਤੀ ਹਜ਼ਾਰ ਦੇ ਉੱਪਰ ਜਿੱਤੇ ਸੀਗੇ। ਮੈਂ ਸਮਝਦਾ ਕਿ ਇੱਥੇ ਉਸ ਤੋਂ ਵੀ ਵੱਡਾ ਮਾਰਜਨ ਹੈ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ ਨੇ ਜਿਹੜੇ ਉਹ ਦਰਜ ਕਰਨ ਜਾ ਰਹੇ ਨੇ। ਸੋ ਇੱਕ ਵਾਰ ਫੇਰ ਤੋਂ ਵਰਿੰਦਰ ਪ੍ਰਤਾਪ ਜੀ ਦਾ, ਰਾਜਪਾਲ ਜੀ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਸੈਂਕੜੇ ਸਾਥੀਆਂ ਦਾ, ਮੈਂ ਪਾਰਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਦਾ welcome ਕਰਦਾ ਔਰ ਔਰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਬਣਦਾ ਮਾਨ ਸਤਿਕਾਰ ਹੈ, ਉਹ ਇਹਨਾਂ ਨੂੰ, ਇਹਨਾਂ ਸਾਥੀਆਂ ਨੂੰ ਮਿਲੇਗਾ ਔਰ ਇੱਕ ਨਵੀਂ ਨਵੀਂ ਪਿ- ਪਿਰਤ ਹੈ ਜਿਹੜੀ, ਨਵੀਆਂ ਪੈੜਾਂ ਨੇ ਜਿਹੜੀਆਂ ਤਰੱਕੀ ਦੀਆਂ, ਉਹ ਲੁਧਿਆਣਾ ਵੈਸਟ ਦੇ ਵਿੱਚ ਪੈਣਗੀਆਂ। ਤੁਸੀਂ ਵਰਿੰਦਰ ਜੀ, want say something?
Aam Aadmi Party ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਰੋੜਾ ਜੀ।
ਸੰਜੀਵ ਅਰੋੜਾ, ਸੰਜੀਵ ਅਰੋੜਾ, ਸੰਜੀਵ ਅਰੋੜਾ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਵਰਿੰਦਰ ਬਾਜਵਾ।
ਅੱਜ ਜਿੰਨੇ ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਆਪਣੇ ਮਾਤਾ ਪਿਤਾ ਦਾ, ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਬੈਠਾ, ਤੇ ਸਮੁੱਚੀ ਲੀਡਰਸ਼ਿਪ ਬੈਠੀ ਹੈ ਪਾਰਟੀ ਦੀ, ਉਹ ਸਾਡੀ ਪੱਗ ਹੈ ਜੀ ਪੱਗ। ਤੇ ਪੋਲੀਟੀਕਲ ਤੇ ਸੋਸ਼ਲ ਪੋਲੀਟੀਕਲ 'ਚ ਬੜਾ ਫਰਕ ਹੁੰਦਾ ਹੈ ਜੀ। ਇੱਥੇ ਲੋਕੀ ਵੋਟਾਂ ਲੈਂਦੇ ਆ, ਵੋਟਾਂ ਲੈਣ ਤੋਂ ਬਾਅਦ ਘਰਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਆ। ਸਾਡਾ ਪਿਛਲਾ ਵੀਹ ਸਾਲ ਦਾ ਰਿਕਾਰਡ ਹੈ, ਕੋਈ ਇਲੈਕਸ਼ਨ ਨਹੀਂ ਲੜੀ, ਕੁਝ ਨਹੀਂ ਕੀਤਾ। ਲੁਧਿਆਣਾ ਵੈਸਟ ਦੇ ਲੋਕਾਂ ਨੂੰ ਜਾ ਕੇ ਪੁੱਛੋ, ਪੰਜ ਪੰਜ ਚਾਰ ਚਾਰ ਲੱਖ ਦੇ ਆਪਰੇਸ਼ਨ ਅਸੀਂ ਫ੍ਰੀ ਕਰਾ ਕੇ ਦਿੰਨੇ ਆ। ਇਹ ਪਾਰਟੀ ਨਾਲ ਸਾਡਾ ਦਿਲੋਂ ਪਿਆਰ ਹੈ। ਇਹ ਪਾਰਟੀ ਜਿਹੜੀ ਹੈਗੀ ਹੈ, ਕੌਮ ਲਈ ਖੜੀ ਹੈ, ਪੰਜਾਬੀਆਂ ਲਈ ਖੜੀ ਹੈ, ਪੰਜਾਬੀਅਤ ਲਈ ਖੜੀ ਹੈ। ਤੁਸੀਂ ਬਾਕੀ ਪਾਰਟੀਆਂ ਦੇਖ ਲਓ ਜੀ, ਤੁਸੀਂ ਆਸ਼ੂ ਜੀ ਦੇਖ ਲਓ। ਅੱਜ ਮੈਂ ਇੱਥੋਂ ਨਾਰਾ ਵੀ ਤੁਹਾਨੂੰ ਇੱਕ ਦੇ ਜਾਣਾ ਫੋਰ ਜਿਹੜਾ ਇਹਨਾਂ ਨੇ ਨਾਰਾ ਲਾਇਆ ਨਾ ਸਲੋਗਨ, "ਠੱਗੀ with trust, Ashu is must", ਇੱਥੋਂ ਆਸ਼ੂ ਜੀ ਦਾ ਸਫਾਇਆ ਹੋ ਚੁੱਕਾ ਹੈ। ਅ, ਅਰੋੜਾ ਸਾਹਿਬ ਨੇ ਕਿਹਾ ਸੀ ਸੈਂਤੀ ਹਜ਼ਾਰ, ਮੈਂ ਤੁਹਾਨੂੰ ਇੱਥੇ ਵਾਅਦਾ ਕਰਦਾ ਜੀ, ਪੰਜਾਹ ਹਜ਼ਾਰ ਉੱਤੇ ਦੀ ਲੀਡ ਜਾਏਗੀ ਸੰਜੀਵ ਅਰੋੜਾ ਜੀ, ਪੰਜਾਹ ਹਜ਼ਾਰ ਤੋਂ ਉੱਤੇ ਦੀ ਲੀਡ।
ਚਲੋ ਠੀਕ ਹੈ ਜੀ।